ਉਧਰ ਕਹਿੰਦੇ ਮੁੰਡਿਆਂ ਨੂੰ ਟਾਈਮ 12 ਵਜੇ ਦਾ ਦਿੱਤਾ ਸੀਗਾ ਤੁਰਨ ਦਾ। ਸਾਢੇ ਵੀ ਲਾ ਦੇ 150 ਰੁਪਏ ਹੋਰ ਵੀ ਲਾਈ ਦਿੱਤੇ।
ਓਏ
ਐਂ ਤਾਂ ਪੈਣਾ ਨਹੀਂ, ਐਂ ਪਾਉਣਾ ਪੈਣਾ ਜਦੋਂ ਐਂ ਪੱਟਿਆ।
ਨਾ ਯਾਰ, 21 ਨਹੀਂ, ਮੈਂ ਕਿਹਾ ਭੈਣ ਚੋ 24।
ਲਓ ਜੀ ਮਿੱਤਰੋ। ਹਾਂਜੀ, ਕਿੱਦਾਂ ਮਿੱਤਰੋ, ਕੀ ਹਾਲ ਚਾਲ ਨੇ? ਮੈਂ ਆਸ ਕਰਦਾ ਸਾਰੇ ਵਧੀਆ ਹੋਵਾਂਗੇ। ਤੇ ਮਿੱਤਰੋ, ਸਾਰਿਆਂ ਤੋਂ ਪਹਿਲਾਂ ਆਪਣਾ ਕਰ ਲਓ ਚੈਨਲ ਸਬਸਕ੍ਰਾਈਬ। ਤੇ ਮਿੱਤਰੋ, ਆਪਾਂ ਜਾਣਾ ਸ਼੍ਰੀ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ, ਤੇ ਉਹਦੀ ਕਰਦੇ ਆ ਤਿਆਰੀ। ਤੇ ਆਪਾਂ ਅੱਜ ਤਿਆਰੀ ਕਰਨੀ ਹੈ ਤੇ ਅੱਜ ਹੀ ਤੁਰਨਾਗਾ, ਕਿਉਂਕਿ ਪਹਿਲਾਂ ਯਾਰ ਕੰਮ ਧੰਦੇ ਬਹੁਤ ਸੀਗੇ ਤੇ ਤਿਆਰੀ ਤੁਰੀ ਹੋਈ ਨਹੀਂ ਮੋਟਰਸਾਈਕਲਾਂ ਦੀ, ਹੈ ਨਾ। ਮੋਟਰਾਂ ਖੋਲੇ ਖੋਲੇ ਪਏ ਸੀ, ਪਿੱਛੇ ਟੋਚਨ ਮੇਲਾ ਲਾ ਕੇ ਆਏ ਆ, ਉਹ ਵੀ ਬਲੌਗ ਅਜੇ ਪਾਉਣ ਵਾਲਾ ਪਿਆ ਵਾ ਨਾ, ਤੇ ਉਹ ਵੀ ਪਾਵਾਂਗੇ। ਤੇ ਆਜੋ ਫਿਰ ਅੱਜ ਚੱਲਦੇ ਆ ਜੈਜੀ ਹੋਣਾ ਕੋਲੇ ਮੁੱਲਾਂਪੁਰ, ਉੱਥੇ ਮੋਟਰਸਾਈਕਲ ਵੀ ਆਪਣਾ ਉੱਥੇ ਹੀ ਆ। ਤੇ ਜੈਜੀ ਹੁਣੀ ਸਾਰੇ ਮੋਟਰਾਂ ਤਿਆਰ ਸ਼ਿਆਰ ਕਰੀ ਜਾਂਦੇ ਆ, ਤੇ ਆਪਾਂ ਵੀ ਚੱਲਦੇ ਆ ਤੇ ਜਾ ਕੇ ਪਹਿਲਾਂ ਸਭ ਤੋਂ ਪਹਿਲਾਂ ਟਾਇਰ ਟੂਰ ਪਵਾਉਣੇ ਆ। ਤੇ ਆਜੋ ਮੋਟਰਾਂ ਕਰਾਉਣੇ ਆ ਕੰਮ, ਤੇ ਬਣੇ ਰਹੋ ਬਲੌਗ 'ਚ। ਤੇ ਅੱਜ ਹੀ ਰਾਤ ਨੂੰ ਆਪਾਂ ਤੁਰ ਪਾਂਗੇ, ਜਦੋਂ ਵੀ ਕੰਮ ਨਿਬੜ ਗਿਆ ਆਪਾਂ ਉਹਦੀ ਤੁਰ ਪੈਣਾਗਾ। ਤੇ ਪਹਿਲਾਂ ਤਿਆਰੀ ਵਾਲਾ ਬਲੌਗ ਦੇਖੋ ਤੁਸੀਂ, ਕਰੋ ਇੰਜੋਏ, ਤੇ ਚੈਨਲ ਕਰ ਲਓ ਸਬਸਕ੍ਰਾਈਬ ਮੁੰਡਿਓ। ਤੇ ਬਲੌਗ ਤੁਹਾਨੂੰ ਪਤਾ ਦੋ ਤਿੰਨ ਹੁਣ ਕੰਟੀਨਿਊ ਹੋਣਗੇ, ਫੇਰ ਥੋੜਾ ਜਿਹਾ ਕੰਮ ਫੇਰ ਡਾਊਨ ਹੋ ਜਾਊਗਾ, ਚੱਲੀ ਜਾਣਾ ਕੰਮ। ਚਲੋ ਆਜੋ ਫਿਰ ਚੱਲਦੇ ਆ ਜੈਜੀ ਹੁਣਾਂ ਕੋਲੇ। ਟਾਇਰ ਪਵਾਉਣ ਆਏ ਸੀ ਤੇ ਆਪਾਂ ਮੈਂ ਕਿਹਾ ਰਾਲਕੋ ਦਾ ਟਾਇਰ ਪਵਾ ਲਈਏ ਨਾ। ਆਹ ਤੇਰੇ ਬਾਈ ਕੋਲੇ ਆਏ ਆ, ਤੇਰਾ ਬਾਈ ਟਾਇਰ ਟੂਰ ਖੋਲੀ ਜਾਂਦਾ। ਲਓ ਵੀ ਮਿੱਤਰੋ, ਰਾਲਕੋ ਦਾ ਟਾਇਰ ਪਾਤਾ ਆਪਾਂ। ਪਹਿਲੀ ਵਾਰ ਇਹੋ ਜਿਹਾ ਟਾਇਰ ਪਾਇਆ ਕਦੇ ਆਪਾਂ, ਅੱਗੇ ਕਦੇ ਗੁੱਡੀ ਗੱਡੀ ਵਾਲਾ ਪਾਇਆ ਨਹੀਂ। ਤੁਹਾਨੂੰ ਪਤਾ ਆਪਣੇ ਸਾਫ਼ ਹੀ ਗੁੱਡੀਆਂ ਹੁੰਦੀਆਂ, ਅੱਗੇ ਤਾਂ ਆਪਣੇ TVS ਇਦਾਂ ਦਾ ਹੁੰਦਾ ਗਾ। ਲਓ ਜੀ, ਹਵਾ ਹਵਾ ਭਰੀ ਗਈ। ਇੱਕ ਦਾ ਚੱਕਰ ਪੈ ਗਿਆ, ਬੈਰਕ ਟੁੱਟਿਆ ਨਿਕਲ ਗਿਆ ਪਰਲੇ ਪਾਸੇ ਹਨਾ। ਹਾਲਾਤ ਦੇਖੋ ਕੀ ਹੋਏ ਪਏ ਮੋਟਰਸਾਈਕਲ ਦੇ। ਤੇ ਆ ਜਾ ਕੇ ਹੁਣ ਚੇਂਜ ਚੂੰਜ ਕਰਦੇ ਲਾਈਟਾਂ ਲੂਟਾਂ, ਜਗਾੜਮੈਂਟ ਧਵਾਉਣੇ ਧਵਾਉਣੇ ਨੂੰ, ਫੇਰ ਚੱਲਦੇ ਸ਼੍ਰੀ ਅਨੰਦਪੁਰ ਸਾਹਿਬ। ਅੱਜ ਹੀ ਤੁਰਨਾ ਤੇ ਅੱਜ ਹੀ ਸਾਰਾ ਕੁਝ ਕਰਨ ਲੱਗੇ। ਤੁਹਾਨੂੰ ਪਤਾ ਆਪਾਂ ਬਿਜ਼ੀ ਬਹੁਤ ਜਾਂਦੇ ਯਾਰ।
ਨਾ ਯਾਰ, 21 ਨਹੀਂ, ਮੈਂ ਕਿਹਾ ਭੈਣ ਚੋ 24 24 ਦਾ ਚੱਲ ਬੰਦਾ ਮੈਂ ਰੱਖ ਵੀ ਲੈਂਦਾ।
ਲਓ ਜੀ ਮਿੱਤਰੋ,
ਮੈਂ ਕਿਹਾ ਸਾਲਾ ਸਾਲ ਖੰਡ ਪਿਆ ਵੀ ਰਹੇਗਾ, ਕੋਈ ਗੱਲ ਨਹੀਂ।
ਬ੍ਰੇਕ ਟਾਈਟ ਆ।
ਨਹੀਂ, ਹੈ ਤਾਂ ਕਸਣਾ ਮੈਂ
ਮੈਨੂੰ ਬ੍ਰੇਕ ਵੀ ਜ਼ਿਆਦਾ ਟਾਈਟ ਆ।
ਮੇਰੇ
ਇਹਨਾਂ ਉਧਰ ਜੈਜੀ ਵਾਲੇ ਦੇ ਵੀ ਕਹਿੰਦੇ ਟਾਇਰ ਨਵਾਂ ਪਾਉਣ ਲੱਗੇ ਆ। ਜੈਜੀ ਨੇ ਫਿਰ ਆਹ ਡਿਸਾਈਡ ਕਰ ਲਿਆ। ਜੈਜੀ ਇਰਾਦਾ ਮੇਰਾ ਜਿਹਾ ਵੀ ਬਣਦਾ ਵੀ ਫਿਰ ਟਾਇਰ ਮੈਂ ਵੀ ਯਾਰ ਆਹੀ ਵਾਲਾ ਹੈ
ਦਾ ਰੈਲਕੋ ਪਵਾ ਰਿਹਾ।
ਰਾਲਕੋ, ਮੈਂ ਕਿਹਾ ਰਾਲਕੋ ਪਵਾ ਕੇ ਦੇਖ ਲਈਏ।
ਟਾਇਰ ਤਾਂ ਬਹੁਤ ਵਧੀਆ, ਉਹ ਮਾੜਾ ਥੋੜਾ ਟਾਇਰ।
ਦੇਖਦੇ ਆ, ਚੱਲ ਕੋਈ ਨਾ ਬਾਈ, ਕਰਦੇ ਆ ਡਿਸਾਈਡ ਕੀ ਬਣਦਾ ਹੈ।
ਇਹ ਪਵਾਇਆ ਜਾਂ ਤਾਂ ਮਰਦਾ ਨਹੀਂ ਵੀ ਇਹ।
ਜੈਜੀ ਨੇ ਵੀ ਟਾਇਰ ਪਵਾਤੇ। ਮੋਟਰਾਂ ਵਾਲਾ ਸਾਡੇ ਯਾਰ ਮੌਕੇ ਤੇ ਤਿਆਰ ਹੋਣ ਲੱਗਿਆ ਅੱਜ। ਆਨੰਦਪੁਰ ਵੀ ਅੱਜ ਹੀ ਤੁਰਨਾ ਤੇ ਮੋਟਰਾਂ ਦੇ। ਹੁਣ ਇਹ ਤੇ ਵੀ ਲਾ ਦੇ 150 ਰੁਪਏ ਹੋਰ ਵੀ ਲਾਈ ਦਿੱਤੇ।
ਓਏ
ਐਂ ਤਾਂ ਪੈਣਾ ਨਹੀਂ, ਐਂ ਪਾਉਣਾ ਪੈਣਾ ਜਦੋਂ ਐਂ ਪੱਟਿਆ। ਦੇਖ ਲੈ ਲੈ,
ਭੈਣ ਦਨੇ ਆ ਯਾਰ, ਇਹ ਦੇਖ ਲੈ, ਜਦੋਂ ਇਹ ਆਉਂਦਾ ਵਾ, ਪਹਿਲਾਂ ਇਹਨੇ ਡਿਸਕਵਰ ਦੀ ਪੂੰਛ ਭੰਨਤੀ, ਫਿਰ ਇਹਨੇ ਹੈੱਡ ਭੰਨਤਾ, ਆ ਹੁਣ ਸੀਟ ਪਾੜਤੀ, ਦੇਖ ਲੈ।
ਫਿਰ ਐਂ ਹੀ ਪਊਗਾ, ਊਂ ਤਾਂ ਕਿਵੇਂ ਪੈਣਾ ਇਹ? ਤੇਰਾ ਪੈਸੇ ਲਾਉਣ ਦਾ ਜੀ ਨਹੀਂ ਕਰਦਾ।
ਜਾਂ ਤਾਂ ਲਾ ਦੇ ਫਿਰ ਹੁਣ ਸਾਰੀ।
ਉਹ ਯਾਰ ਐਂ ਨਹੀਂ ਯਾਰ, ਹੁਣ ਆਰੇ ਘਸਿਆ ਪਿਆ, ਲੈ ਲੈ, ਦੇਖ ਲੈ ਲੈ।
ਭੈਣ ਦਨੇ ਆ।
ਐਂ ਲੈ ਕੇ ਜਾ ਆਨੰਦਪੁਰ ਨੂੰ। ਉਧਰ ਕਹਿੰਦੇ ਮੁੰਡਿਆਂ ਨੂੰ ਟਾਈਮ 12 ਵਜੇ ਦਾ ਦਿੱਤਾ ਸੀਗਾ ਤੁਰਨ ਦਾ, ਤੇ ਇਹ ਤਾਂ ਮੋਟਰਸਾਈਕਲ ਤਿਆਰ ਕਰਕੇ ਆ ਗਏ। ਇੱਧਰ ਸਾਡਾ ਕੰਮ ਦੇਖ ਲਓ, ਕਿੰਨੇ ਵੱਜ ਗਏ? 4:30। ਹਜੇ ਮਤਲਬ ਮੇਰੇ ਹਿਸਾਬ ਨਾਲ ਵੀ 2-3 ਘੰਟੇ ਹਜੇ ਹੋਰ ਨਹੀਂ ਤੁਰਦੇ। ਇਹ ਤਾਂ ਹੀ ਮੋਟਰਾਂ ਖੋਲ ਰਿਹਾ ਯਾਰ, ਧੋਣਾ ਹਜੇ, ਟੇਪ ਕਰਾਉਣੀ ਆ, ਬਹੁਤ ਕੁਝ ਕਰਾਉਣਾ ਪਿਆ ਹਜੇ ਤਾਂ। ਇਹ ਤਾਂ ਕੱਲਾ ਟਾਇਰ ਪਵਾਇਆ ਵਾ। ਇੱਧਰ ਬਾਈ ਕੋਲੇ ਕੰਮ ਕੁਮ ਕਰਾਈ ਜਾਂਦੇ ਲਾਈਟਾਂ ਦਾ, ਫਿਰ ਦੇਖਦੇ ਗਾਲਾ ਜਗਾੜਮੈਂਟ ਕੀ ਆ। ਕੋਈ ਨਿਓਨ ਲਾਈਟਾਂ ਵੀ ਲਾਤੀਆਂ ਅੱਜ, ਪਰ ਇਹ ਸਾਨੂੰ ਰਾਸ ਨਹੀਂ ਆਉਂਦੇ ਮੋਡੀਫਿਕੇਸ਼ਨ ਵਾਲੇ ਕੰਮ, ਇਹ ਭੰਨ ਭੁੰਨ ਹੀ ਸਿੱਧੀ ਜਾਂਦੇ ਆ। ਤਾਂ ਲਾਈਟ ਪਵਾਈ ਨੂੰ ਜ਼ਮੀਨਾਂ ਹਾਂ ਕੁਛ
ਹੁਣ ਨਹੀਂ ਪਤਾ, ਹੁਣ ਨਹੀਂ ਪਤਾ ਪਹੁੰਚਦੇ ਹੁਣ ਖੁੱਲ ਜਾਣੇ ਤੇ ਸਹੀ ਤਰ੍ਹਾਂ ਪਹੁੰਚੇ ਵੀ ਨਾ।
ਲਾ ਲਾਈਟ ਲੂਟ ਕਰਦੇ ਆ ਸੈੱਟ ਮਾੜਾ।
ਕਿੰਨਵੀਂ ਵਾਰ ਪਾਉਣ ਲੱਗੇ?
ਇਹ ਮਹੀਨੇ ਚ ਇੱਕ ਅੱਧੀ ਹੁੰਦੀ ਕੋਈ ਆ, ਇਕੱਠਾ ਸਟਾਕ ਲੈ ਕੇ ਰੱਖਿਆ ਹੋਇਆ।
ਪਤਾ ਹੀ ਆ ਬਦਲਣੀ ਆ।
ਬੜੇ ਹੋਏ ਆ।
ਮੈਂ ਵੀ ਤੁਹਾਡਾ ਚੈਲੰਜ ਐਕਸੈਪਟ ਕਰੂੰਗਾ। ਚੌਥੇ ਗੇਅਰ ਵਾਲਾ ਠੀਕ ਆ, ਤੁਸੀਂ ਚੌਥੇ ਗੇਅਰ ਤੇ ਮੋਟਰਾਂ ਜਾ ਕੇ ਦਿਖਾਇਆ ਨਾ ਤੁਹਾਨੂੰ, ਮੈਂ ਵੀ ਚੱਕ ਕੇ ਦਿਖਾਊਂਗਾ ਅੱਜ।
ਹਾਂ ਹਾਂ,
ਨਹੀਂ ਮਤਲਬ ਕਿਸੇ ਹੋਰ ਦਾ ਨਾ।
ਕੋਈ ਚੀਜ਼ ਨਾ ਬਲੌਚ ਦੇ ਜੇ ਬਸ, ਕੋਈ ਨੋਟਿਸ ਨਾ ਕਰੇ ਚੀਜ਼।
ਲਾਡਲੇ
AK-47 ਦੇਖੀ ਕਾ
ਅਭੀ ਚਲੇਗੀ।
ਕਸੀ ਗਈ, ਕਸੀ ਗਈ।
ਲੋ ਮਿੱਤਰੋ, ਆਹ ਪਹਿਲਾਂ ਨਾ ਹਾਰਨ ਲਵਾਏ ਸੀ ਆਪਾਂ, ਇਹ ਘੰਟਾ ਕੀ ਮਸਾਂ ਚਲਾਏ ਹੋਣਗੇ, ਉਹਨਾਂ ਨੂੰ ਪਤਾ ਨਹੀਂ ਕੀ ਚੱਕਰ ਪੈ ਗਿਆ, ਤੇ ਹੁਣ ਆਹ ਨਵੇਂ ਲਵਾਤੇ। ਇਹ ਮਿੰਡਾ ਦੇ ਸੀ, ਇਹ ਹੈਗਾ ਚਾਈਨਾ ਦੇਸੀ ਆ ਨਾ, ਪਰ ਬਾਈ ਕਹਿੰਦਾ ਆਵਾਜ਼ ਇਹਨਾਂ ਦੀ ਇਹਨਾਂ ਤੋਂ ਵੀ ਜ਼ਿਆਦਾ ਹੋਊਗੀ। ਤੇ ਇੱਧਰ ਨਿਓਨ ਲਾਈਟਾਂ ਲੂਟਾਂ ਫਿੱਟ ਕਰਤੀਆਂ। ਇੱਧਰ ਬਹੁਤ ਜਾਲ ਜਿਹਾ ਬਣਿਆ ਪਿਆ ਸੀਗਾ, ਇਹ ਸੈੱਟ ਕਰਾਇਆ ਵਾ, ਤੇ ਆਹ ਨਿਓਨ ਲਾਈਟਾਂ ਲੱਗ ਗਈਆਂ ਨਾ, ਪਿੱਛੇ ਵੀ ਲੱਗ ਗਈ। ਤੁਹਾਨੂੰ ਰਾਤ ਨੂੰ ਦਿਖਾਵਾਂਗੇ ਵਿਊ ਇਹਦਾ ਚੱਲਦੀਆਂ ਦਾ। ਬਾਕੀ ਇਹ ਟੇਪਾਂ ਟੂਪਾਂ ਕਰਾਉਣੇ ਆ ਜਾ ਕੇ, ਧਵਾਉਣਾ ਧਵਾਉਣਾ ਆ, ਟਰਬੋ ਟਰਬੋ ਲਿਖਿਆ ਦੁਬਾਰਾ ਲਿਖਾਉਣੇ ਆ, ਠੀਕ ਆ। ਤੇ ਆਜੋ ਮਿਲਦੇ ਆ ਆਨੰਦਪੁਰ ਸਾਹਿਬ ਫਿਰ। ਉਧਰੋਂ ਕਰਨ ਤੂਰ ਵਾਲਾ ਤਿਆਰ ਹੋਇਆ ਪਿਆ, ਘੈਂਟ ਲੱਗਦਾ ਯਾਰ ਇਹ ਮੋਟਰਸਾਈਕਲ। ਰੀਝਾਂ ਲਾਈਆਂ ਵੀ ਆ ਮੁੰਡਿਆਂ ਦੀਆਂ। ਬਾਕੀ ਆਪਣੇ ਕੋਲ ਸਮਾਂ ਹੈ ਨਹੀਂ ਸੀਗਾ ਯਾਰ, ਤੇ ਅੱਜ ਬੈਟਰੀ ਵੀ ਆ ਨਵੀਂ ਰਖਾ ਦਿੱਤੀ, ਤਕੜਾ ਖਰਚਾ ਕਰਤਾ ਅੱਜ ਮੋਟਰਸਾਈਕਲ ਦੇ ਮਿੱਤਰੋ। ਮਿੱਤਰੋ ਮੋਟਰਸਾਈਕਲ ਲੱਗੇ ਸੀ ਵਾਸ਼ਿੰਗ ਲਈ, ਹੁਣ ਵਾਸ਼ਿੰਗ ਵੁਸ਼ਿੰਗ ਇਹਦੀ ਕਰਾਉਣੇ ਆ, ਫਿਰ ਥੋੜ੍ਹਾ ਜਿਹਾ ਚਮਕੂਗਾ, ਨਹੀਂ ਤਾਂ ਇਹਦੀ ਹਾਲਤ ਤੁਹਾਨੂੰ ਪਤਾ ਦੇਖੀ ਆ ਨਾ ਕਿੰਨੀ ਖਰਾਬ ਹੋਈ ਪਈ ਆ। ਬਾਕੀ ਲਾਈਟਾਂ ਲੂਟਾਂ ਵਾਲਾ ਕੰਮ ਤਾਂ ਨਾ ਹੋ ਗਿਆ।
ਨਿਖਰ ਗਿਆ, ਨਿਖਰ ਗਿਆ ਧੋ ਧੋ ਕੇ ਤਾਂ। ਪਹਿਲਾਂ ਤਾਂ ਬਾਹਲਾ ਭੈੜਾ ਲੱਗਦਾ ਸੀ ਨਾ, ਧੋ ਕੇ ਜੇ ਸੈੱਟ ਹੋ ਗਿਆ ਨਾ। ਇਹ ਜੀ ਹੁਣੀ ਆਪ ਮੂਹਰੇ ਹੋ ਗਏ 24 13 ਨੂੰ ਲੈ ਕੇ। ਇੱਧਰ ਆਪਣੇ ਨਾਲ ਦਾ ਧੋਤਾ ਗਿਆ ਡਿਗਾਰਡਮੈਂਟ ਹੈ।
ਜਾਂਦਾ ਦੇਖੀ ਐ ਨਾ ਕਹਿਣਾ ਮਗਰੋਂ ਤੁਰਿਆ ਸੀ, ਕਿੱਧਰ ਗਿਆ ਮੂਹਰੇ? ਇਹ ਤਾਂ ਐ ਕਹਿਣਾ ਮਗਰੋਂ ਤੁਰਿਆ ਸੀ, ਮੂਹਰੇ ਕਿੱਧਰ ਗਿਆ?
ਅੱਛਾ ਆਏ ਜਾਂਦਾ ਇਹ। ਨਹੀਂ ਯਾਰ, ਤੇਰਾ ਮੋਟਰਾਂ ਤਕੜਾ ਨਾ ਬਾਈ, ਟਾਇਰ ਨਵਾਂ ਪਤਾ ਨਾ ਤੂੰ, ਟਾਇਰ ਤਾਂ ਆਪਾਂ ਵੀ ਪਤਾ ਨਵਾਂ ਅੱਜ। ਤਕੜਾ ਖਰਚਾ ਕਰਤਾ ਅੱਜ। ਇੱਧਰ ਕੋਚ ਸਾਹਿਬ ਹੁਣੀ। ਬਸ ਬਾਈ ਬਸ। ਬਾਈ ਕਿੰਨੇ ਪੈਸੇ ਲੈਂਦੇ ਹੋ?
ਹੈਂ
ਕਿੰਨੇ ਪੈਸੇ ਲੈਂਦੇ ਬਾਈ?
ਇਹਦੇ 7-8 ਹਜ਼ਾਰ।
ਕਰ ਮੋਟਰਾਂ ਤੋਂ ਆਉਂਦਾ? ਅੱਛਾ ਠੀਕ ਆ, ਨਾਲ ਕੁਛ ਹੋਰ ਵੀ ਕਰਨਾ ਕਰਾਉਣਾ ਪਊਗਾ।
ਹੋਰ ਕੀ ਕਰਨਾ ਪਊ?
ਉਹ ਜੀ ਮਿੱਤਰੋ ਓਕੇ ਹੋ ਗਿਆ, ਚਮਕ ਗਿਆ। ਐ ਹੁਣ ਲੱਗਦਾ ਵੀ ਹੁਣ ਏਜੰਸੀ ਚੋਂ ਨਹੀਂ ਕਢਾਇਆ ਹੁੰਦਾ, ਪਹਿਲਾਂ ਤਾਂ ਐਂ ਲੱਗਦਾ ਕਬਾੜ ਚੋਂ ਕੱਢਿਆ ਹੁੰਦਾ। ਐ ਜੀ ਧੋਤਾ ਗਿਆ ਤੇਰੇ ਵਾਲਾ
ਕਵਰ ਤਾਂ ਦੇ ਮੇਰੇ
ਕਵਰ ਦੇ ਦਿੰਦੇ ਆ। ਕਿਹੜਾ ਕਵਰ ਵੀਰੇ ਦਿਖਾਓ।
ਲਿਖਾਵਾ।
ਲੋ ਜੀ ਇੱਧਰ ਸਾਰੇ ਮੋਟਰਾਂ ਨਾਲ ਕੰਮ ਕੁਮ ਹੋਈ ਜਾਂਦਾ। ਇਹ ਮੋਟਰਸਾਈਕਲ ਸਾਰੀ ਆਪਣੀ ਟੀਮ ਆ, ਇਹ ਸਾਰੀ ਜਾਣੀ ਆ। ਇੱਧਰ ਆਪਣੇ ਨਾਲ ਮੋਟਰਾਂ ਚੌਂਕੀ ਜਾਂਦਾ। ਇੱਧਰ ਇਹ ਤੁਹਾਨੂੰ ਪਹਿਲਾਂ ਹੀ ਦਿਖਾਤਾ ਸੀ। ਯੈਸ ਯੈਸ, ਕਿਉਂ ਲਾਈਟਾਂ ਚੈੱਕ ਕਰੋ, ਯੈਸ ਹੋਇਆ ਪਿਆ ਕੰਮ। ਇਹ ਸਾਡੇ ਸੰਧੂ ਭਾਜੀ ਨੇ ਬਣਾ ਕੇ ਦਿੱਤੀਆਂ।
ਉਧਰ ਮੇਰੇ ਵਾਲੇ ਦੀ ਪਰ ਹਜੇ ਦਿਖਣੀ ਨਹੀਂ ਓਏ, ਬੈਟਰੀ ਘੱਟ ਆ।
ਇੱਧਰ ਸੈੱਟ ਆ ਕੰਮ ਨਾ। ਤੇ ਇੱਧਰ ਆਪਾਂ ਵੀ ਨਿਉਨਾ ਨਿਉਨਾ ਲਾ ਤੀਆਂ, ਤੁਹਾਨੂੰ ਦਿਖਾਉਂਦੇ ਮੜ ਗਏ ਆ।
ਆ ਪਤਾ ਲੱਗ
ਓਹੋ ਜਗੀਆਂ ਹੀ ਨਹੀਂ। ਉਹ ਨਹੀਂ ਨਹੀਂ ਸੱਚ ਤੇ ਆ।
ਬੋਲਟ ਵੀ ਲੱਭ ਇੱਕ ਦਾ 10
ਦੇਖੋ ਕਰੋ ਚੈੱਕ।
ਆ ਮਗਾ ਜਾਣੀ
ਲੋ ਜੀ 7 ਵੱਜ ਗਏ ਆ। ਜੀ
ਤੋੜ ਦੋ ਹੁਣ।
ਅੱਜ ਨਹੀਂ ਤਰਦੇ ਤੇ ਇੱਧਰ ਬਾਈ ਟੇਪਾਂ ਵਾਲੇ ਕੋਲੇ ਆ ਗਿਆ ਨਾ। ਇੱਥੇ ਐ ਸਟਿੱਕਰ ਟੁੱਕਰ ਲਵਾਉਣੇ ਆ ਹਨਾ। ਕਹਿੰਦਾ ਯੇਜੀ ਵਾਲੇ ਵੀ ਲਾਈਟਾਂ ਲੂਟਾਂ ਫਿੱਟ ਕਰੀ ਜਾਂਦੇ ਆ, ਥੱਲੇ ਕਰਤੀਆਂ ਨੀਲੀਆਂ ਤੇ ਲਾਲ। ਇੱਧਰ ਮੌਕਸੀ ਮੁਕਸੀ ਲਾਈ ਜਾਂਦੇ ਆ। ਉਧਰ ਬਾਈ ਕੋਲੇ ਕਹਿੰਦੇ ਟੇਪਾਂ ਟੂਪਾਂ ਕਰੀ ਜਾਂਦੇ ਆ ਮੁੱਲਾਂਪੁਰ। ਸਵੇਰ ਦੇ ਆਏ ਆ ਜੱਜੀ, ਮਰਜ਼ੀ ਹੈ ਵੀਰੇ ਤੇਰੀ। ਜੱਜੀ ਵੀਰੇ ਸਵੇਰ ਦੇ ਆਏ ਤੇਰੇ ਕੋਲੇ, ਮਰਜ਼ੀ ਹੈ ਵੀਰੇ ਤੇਰੀ।
ਕੋਈ ਨਾ ਕੋਈ ਨਾ ਤੁਸੀਂ ਕੰਮ
ਲੋ ਵੀ ਬਾਬੇ, ਹੋਲਾ ਮਹੱਲਾ 2025। ਅਰਸ਼ ਮੇਰੇ ਕਰਨ ਮੇਰੇ ਸਪਲੈਂਡਰ ਤੇ ਲੱਭ ਥਾਂ ਕਿੱਥੇ ਲਾਈਏ, ਲਾਉਣਾ ਜ਼ਰੂਰੀ ਆ।
ਉਹ ਜੰਗ ਜੂ ਗਰੁੱਪ ਲਿਖਾ ਦੋ ਸਾਰਿਆਂ ਨੇ ਲਾ ਲਓ ਬਾਈ।
ਲਿਖਾ ਲਓ।
ਕਰਦੀ ਕਿੰਨੇ ਮੋਟਰਸਾਈਕਲ ਆ? 1 2 3 4 5 6, 6 ਮੋਟਰਸਾਈਕਲ ਆ, 6 ਜੰਗ ਜੂ ਗਰੁੱਪ ਫਿੱਟ।
ਟੋਚਨ ਵਾਲੇ ਜੱਟ ਕਲਾ ਛੱਡਣਾ ਉਹਨੇ, ਕਲਾ ਛੱਡਣਾ ਉਹਨੇ।
ਹੈ ਬਾਬੇ ਗੋਪੀ ਵੀਰੇ,
ਕਹਿੰਦਾ ਜਗਾ ਪਿੱਛੇ ਮੂਹਰੋਂ ਕੀ ਕਹਿੰਦਾ, ਕਹਿੰਦਾ ਕਲੱਚ ਛੱਡਣਾ ਆਉਂਦਾ।
ਆ ਜਦੀ ਕਹਿ ਜਾਂਦਾ ਭੈਣ ਯਾਰ।
ਚੱਲ ਤੂੰ ਵੀ ਮੂਹਰੋਂ ਟੀਚਰ ਮਾਰ ਦੇ ਕੋਈ, ਕਿ ਤੈਨੂੰ ਬੜਾ ਆਉਂਦਾ।
ਅਸੀਂ ਬਾਈ ਕਲੱਚ ਪਲੇਟਾਂ ਨਹੀਂ ਕਿਸੇ ਤੋਂ ਪਾਉਂਦੇ, ਅਸੀਂ ਆਪ ਪਾ ਲੈਂਦੇ ਆ।
ਜਿਹਨੇ ਕਹਾ ਸੁਣਾਊ ਨਾ ਤੈਨੂੰ, ਪਹਿਲੇ ਗੱਲ ਕੀ ਕਹੀ ਸੀ ਮੈਂ ਸੁਣਾਊ ਸਾਲਾ ਇਹ।
ਹੂੰ।
ਕਰਨ ਪਤਾ ਕੀ ਕਹਿੰਦਾ? ਕਹਿੰਦਾ ਕੱਠੇ ਦੀਆਂ ਮਿੰਨਤਾਂ ਕਰਾਂਗੇ। ਓਏ ਯਾਰ ਤਾਂ ਕਹਿੰਦਾ ਜੀ
ਕਹਿੰਦਾ ਆਪ ਹੀ ਪਵਾ ਲੈਂਦੇ ਆ ਪਲੇਟਾਂ ਪੈਸੇ ਦੇ ਕੇ, ਕਹਿੰਦਾ ਉਹਦੀ ਕਿੱਥੇ ਮਿਹਨਤਾਂ ਕਰੀ ਜਾਵਾਂਗੇ।
ਵੱਡੇ ਲੋਕ ਵੱਡੇ ਲੋਕ ਆ, ਮੈਂ ਤਾਂ ਕਰਕੇ ਕੰਮ ਕਰਾਂ ਮੈਂ ਬੜੀ ਮਿਹਨਤਾਂ ਕਰਾਈਆਂ ਸਾਲਿਆ।
ਵੀ ਹਵਾ ਬਾਤ ਜ਼ਿਆਦਾ ਖਰਾਬ
ਮੈਨੂੰ ਪਤਾ ਕੀ ਕਹਿੰਦਾ?
ਵੀ ਕਹਿਤਾ
ਯਾ ਉਹਨੇ ਤੈਨੂੰ ਸਾਲਿਆ ਮੇਰੀ ਗੱਲ ਨਹੀਂ ਸੁਣ ਕਿਹਾ ਵਾ।
ਕੀ ਕਿਹਾ ਵਾ?
ਹਵਾ ਖਰਾਬ ਹੋ ਰਹੀ।
ਬਾਈ ਕੰਟਰੋਵਰਸੀ ਨਾ ਕਰ ਯਾਰ, ਤੂੰ ਕੰਟਰੋਵਰਸੀ ਕਰਦਾ।
ਕੰਟਰੋਵਰਸੀ ਤੋਂ ਮੂਸੇ ਵਾਲਾ
ਬਈ ਇਹਨੇ ਵੀ ਕਹਿਤਾ ਹੁਣ ਤਾਂ।
ਕੰਟਰੋਵਰਸੀ ਨੇ ਸਿੱਧੂ ਮੂਸੇ ਵਾਲਾ ਖੜਾ
ਕਿਤਨਾ ਜੁੜਦੇ ਹੀ ਨਹੀਂ ਲੋਹੇ ਨਾਲ ਭੈਣ ਚੋਦ।
ਨਾ
ਯਾਰ ਡਬਲ ਟੇਪ ਨਾ ਥੱਲੇ ਬਾਈ।
ਬਾਕੀ ਸਾਰੀਆਂ ਡਬਲ ਟੇਪ ਲਾ ਬਾਕੀ ਸਾਰੀਆਂ ਜੁੜਦੀਆਂ, ਇੱਕ ਇੱਕ ਰਹਿ ਗਈ ਬਸ।
ਇੱਥੇ ਬਾਈ। ਗੋਪੀ ਵਾਇਰਿੰਗ ਦੇ ਫੱਟੇ ਚੱਕੀ ਫਿਰਦਾ, ਕਹਿੰਦਾ ਆਪ ਹੀ ਕਰ ਲੈਂਦੇ ਆ, ਹੱਥ ਮੇਲੇ ਚੈੱਕ ਕਰੋ।
ਹੱਥ ਦਾ ਯਾਰ ਕਾਲੇ ਹੋਣੇ ਹੀ ਹੋ ਜਾਂਦੇ ਆ ਜਿੱਥੇ ਮਰਜੀ ਆ।
ਹੋਣੇ ਹੀ ਹੋਣੇ ਆ ਜੇ ਮੋਟਰ ਚਲਾਉਣੇ ਯਾਰ, ਹੱਥ ਤਾਂ ਕਾਲੇ ਹੈਗੇ ਹੀ ਆ।
ਹੁਣ ਅਰਸ਼ ਕੇ ਮੂੰਹ ਕਾਲਾ ਕਰਾ ਦੇ, ਪੱਥ ਨਹੀਂ ਕਾਲੇ ਕਰਾ ਦੇ, ਅਸਲ ਦੱਸ ਯਾਰ।
ਬਾਬੇ ਟੂਲ ਜਿਹੜਾ ਕੱਢਿਆ ਨਾ ਪਾ ਲਿਓ।
ਮੇਨ ਕੰਮ ਉੱਲੂ ਦਾ, ਉੱਲੂ ਨਹੀਂ ਚੱਲਿਆ ਹੈਗਾ ਆਪਣਾ, ਅਰਥੋਂ ਦਾ ਕਰੋ ਬਸ।
ਆ ਜਾ ਭੈਣ ਦਾ
ਉੱਲੂ ਕਿਹੜਾ ਲਾਇਆ ਤੈਂ ਅੱਖਾਂ ਵਾਲਾ?
ਮੇਨ ਕੰਮ ਆਪਣਾ ਉੱਲੂ ਦਾ ਵਾ।
ਉੱਲੂ ਥੋੜੀ ਆ, ਤੁੱਲੂ ਆ ਇਹਦਾ।
ਓਏ ਚਾਬੀ ਕਿੱਥੇ ਮੋਟਰਾਂ ਦੀ?
ਅਭੀ ਕਿਹੜਾ ਚਲਾਇਆ ਵਾ?
ਹੈ ਤਨੇ ਦੁਬਾਰਾ ਬਣਾਈ ਆ ਹੁਣੇ, ਹੁਣ ਨਾ ਕਰੇ ਦੁਬਾਰਾ ਬਣਾਉਣੀ ਪੈ ਜਵੇ।
ਹੁਣ ਬਣਾ ਮੈਨੇ।
ਹੋਰ ਕਿਹਨੇ ਕੱਢੀ ਸੀ ਚਾਬੀ?
ਬਾਬੇ ਥੋੜਾ ਜਿਹਾ ਕੱਢਦਾ ਸਲੈਂਸਰ ਬਾਹਰ ਦੇਖੀ। ਨੱਕ 'ਚ ਵੜਦਾ, ਨੱਕ 'ਚ।
ਚਾਬੀ ਦੇਖ ਓਏ ਗੈਰੀ, ਚਾਬੀ ਹੈ ਨਹੀਂ ਬਾਈ ਮੋਟਰਾਂ ਦੀ।
ਲੋ ਵੀ ਬਾਬੇ, ਉਹ ਬਾਅਦ ਤਿਆਰੀਆਂ ਨੇ, ਤੁਰਨ ਲੱਗੇ ਆ।
ਟਾਪੇ ਜਾਊ ਯਾਰ ਚਾਬੀ।
ਇਹ ਥੋੜਾ ਐਡਵਾਂਸ ਕੀਤਾ ਆ ਜਿਆਦੇ।
ਬਾਬੇ ਸਾਹਿਬ ਨੂੰ ਤਕੜਾ ਇਹ ਚੱਲਣਾ ਵਾ। ਗੋਪੀ ਵੀਰਾ ਵੀ ਮੰਨ ਗਿਆ। ਆਹ ਦੇਖੋ, ਮੈਨੂੰ ਫੋਲੋ ਕਰ ਲਓ, ਇੱਧਰ ਆ ਮੇਰੀ ਆਈਡੀ। ਅਰਥ 13 10 ਇੰਸਟਾ ਦੀ ਆਈਡੀ ਬਾਬੇ, ਠੀਕ ਆ? ਸੋਹਣੀ ਫੋਟੋ ਲੱਗੀ ਹੋਊਗੀ।
ਜਰਾ ਤਾਂ ਪਈ ਚਾਬੀ ਐਵੇਂ ਕਮਲੇ ਹੋਏ ਫਿਰਦੇ ਹੋ।
ਉਹੀ ਕਹੀ ਨਾ ਸੀਟ। ਉਹਨੇ ਡੱਟ ਕਰ।
ਲੈ ਸਾਰਿਆਂ ਦੀ ਪ੍ਰਮੋਸ਼ਨ ਕਰ ਦਈਏ, ਆਈਡੀ ਜਿਹਦੀ ਜਿਹਦੀ ਲਿਖੀ ਆ। ਆ ਚੈੱਕ ਕਰੋ ਜੀ ਆਈਡੀ ਆ ਬਾਈ, ਠੀਕ ਆ ਜੀ।
ਇਹ ਅਕਾਊਂਟ ਬਹੁਤ ਡਾਊਨ ਚੱਲ ਰਿਹਾ, ਇਹਨੂੰ ਥੋੜਾ ਜ਼ਿਆਦਾ ਸਪੋਰਟ ਕਰੋ।
ਇਹ ਥੋੜਾ ਜ਼ਿਆਦਾ ਡਾਊਨ ਆ ਯਾਰ ਅਕਾਊਂਟ, ਇਹਨੂੰ ਥੋੜਾ ਜਿਹਾ ਹਾਈ ਕਰੋ ਮਾੜਾ ਜਿਹਾ ਦਵਰਾ 0070। ਬਾਕੀ ਸਾਰਿਆਂ ਦੇ ਬਾਹਲੇ ਫਾਲੋਅਰ ਆ।
ਆਏ ਨਹੀਂ ਪਤਾ ਮੇਰੇ ਵਾਲੇ ਬਲੌਗ ਤੇ ਵਿਊ ਤੈਨੂੰ 200 ਆਉਣਾ, ਜਿਹੜਾ 200 ਆਉਣਾ 200 ਨੇ ਸਾਨੂੰ ਸਾਰਿਆਂ ਨੇ ਫੋਲੋ ਕੀਤਾ ਯਾਰ।
ਨਾ ਨਾ ਬਲੌਗ ਹੀ ਚੜਨਾ, ਮੈਨੂੰ ਪਤਾ ਪੱਕੀ ਗੱਲ ਆ। ਆ ਗਿਆ ਜੀ ਕਰਨ ਸੂਰ ਤੂਰ ਸੱਚ
ਐ ਤਾਂ ਚੜ੍ਹਦੇ ਹੋਏ ਦੁਬਾਰਾ ਸਾਹਮਣੇ ਲੈਣ ਬਣਾ।
ਉਹ ਹੈਲ ਗੋੜ ਹੋ ਹੈਲ ਗੋੜ ਹੋ।
ਆ ਬਾਈ ਮੁੰਡਾ ਆਪਣਾ ਹੈਲ ਗੋਡ ਹਨਾ, ਆ ਬਾਈ ਵਾਲੀ ਹੈਲ ਗੋਡ ਆ, ਠੀਕ ਆ ਜੀ। ਆਹ ਪੈ ਹੈਲ ਗੋਡ 01 ਤੇ ਬਾਕੀ ਆ ਜੈਟ, ਆਹ ਜੈਟ ਪਾਵਰ, ਠੀਕ ਹੈ ਜੀ।
ਇਹ ਵੀ ਬਰੂਦ ਹੀ ਆ ਭੈਣ ਚੋਦ।
ਇਹਨੂੰ ਵੀ ਕਰ ਲਓ, ਇਹ ਜਿਹਾ ਸਾਈਕਲ ਆ।
ਭੈਣ ਤੇ ਹੈਲ
ਓਏ ਤੂੰ ਵੀ ਖੋਲ ਲਿਆ ਓਏ ਜੇ ਖੋਲਣੀ ਆ।
ਇਧਰ ਬਾਈ ਦਾ ਮੁੱਲਾਪੁਰ ਸਾਰਾ ਕੰਮ ਕੁਮ ਕਰਾਇਆ ਹਨਾ।
ਦੇਖ ਲੈ ਕਿਹਦੀ ਕਿਹਦੀ।
ਇਧਰ ਟਰਬੋ, ਇਧਰ ਆ ਬਾਈ ਦੀ ਦੁਕਾਨ ਆ ਰਿਬਨ ਕਾਰ ਸ਼ਿੰਗਾਰ ਹਨਾ, ਤੇ ਉਹ ਬਾਈ ਆ ਮੁੱਲਾਪੁਰ ਲਿੰਕ ਰੋਡ ਤੇ ਦੁਕਾਨ ਆ ਬਾਈ ਜੀ, ਇਹਨਾਂ ਕੋਲ ਕੰਮ ਕੁਮ ਕਰਾਉਣਾ ਹੁੰਦਾ ਕਰਾ ਲਿਆ ਕਰੋ।
ਇੱਧਰ ਆ ਗਿਆ ਬਈ ਅਰਸ਼ ਵਾਲਾ।
ਆ ਬਾਈ ਦਾ ਪਲਾਸ ਦੇ ਦੇ ਓਏ।
ਹਾਂ ਦੇਵਰਾਜ ਚੱਲ ਗਏ ਫਿਰ।
ਚਲੋ ਬਈ ਟਰਬੋ ਦੇਖੀ ਘੈਂਟ ਲੱਗਦਾ।
ਹਾਂ ਇਹ ਤੇ ਬੜਾ ਘੈਂਟ ਲੱਗਦਾ,
ਜੱਜੀ ਵੀਰੇ, ਇਹਦੀ ਕੁੜੀ ਕੱਢਣੀ ਪੈਣੀ ਆ।
ਦੱਸ ਅਸੀਂ ਫੁੱਦੂ ਲਾਦੇ ਆ ਨਾ,
ਇੱਧਰ ਵੀ ਆ ਗਿਆ ਬਈ,
ਰਹਿਣ ਦੋ।
ਅਸੀਂ ਫੁੱਦੂ ਲਾਦੇ ਆ।
ਹਾਂ ਤੁਸੀਂ ਫੱਦੂ ਹੋ।
ਆਪ ਹੀ ਮੰਨ ਗਿਆ
ਨਹੀਂ ਇਹ ਤੇ ਬਹੁਤ ਘੈਂਟ ਲੱਗਦਾ। ਲਾਇਆ ਪਤਾ ਕਿਹਨੇ ਆ?
ਨਾ ਘੈਂਟ ਆ।
ਓ 10 10
ਲਾਇਆ 10 ਨੇ, ਚੱਕਰ ਆਈਡੀਆ 10 ਦਾ। ਹਾਂ
ਇਹਦੀ ਚੈਨ ਬਹੁਤ ਢਿੱਲੀ ਹੈ ਯਾਰ।
ਕੋਈ ਨਹੀਂ, ਫਿਰ ਰਾਹਾਂ 'ਚ ਦੇਖੀ ਜਾਊ, ਉਤਾਰ ਲਿਆ ਕਰਾਂਗੇ, ਚੜ੍ਹ ਲਿਆ ਕਰਾਂਗੇ।
ਲੱਤ ਲਾ ਦਾਂਗੇ ਯਾਰ, ਬਹੁਤ ਜਾਣਾ ਨੇ।
ਉਹ ਖੋੜੀ ਕੱਢਣ ਵਾਲਾ ਟੂਲ ਸੀ ਤੇਰੇ ਕੋਲੇ
ਜਗਾ ਇੱਧਰ ਅਰਸ਼ ਵਾਲਾ ਮੋਟਰ
ਉਹ ਦੁਕਾਨ ਤੇ ਪਿਆ ਬਾਬੇ।
ਬੋਝਾ ਯਾਰ।
ਪਹਿਲੀ ਵਾਰੀ ਤਿਆਰ ਹੋ ਕੇ ਚੱਲਿਆ ਨਾਲ ਸਾਡੇ। ਹਟਾਂ ਕਿਹਦੇ ਨਾਲ?
ਚਲੋ ਮਿੱਤਰੋ ਲੈਟਰ ਆਟਾ ਜਗਾ ਕੇ ਦਿਖਾ ਦਈਏ ਉਹਨੂੰ।
ਗੋਪੀ ਨਾਲ।
ਦੇਖੋ ਉਧਰ ਨਿਓਨ।
ਚਲੋ ਬਾਈ, ਤੁਰੀਏ ਫਿਰ, ਚਾਲੇ ਪਾ ਦਈਏ, ਪਾ ਦਈਏ ਵੀਰੇ ਚਾਲੇ।
ਚਲੋ ਬਾਈ, ਆਓ। ਹਾਂ ਹਾਂ, ਚਲੋ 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 ਬਾਈ।
ਚਲੋ ਲਾਓ ਜੀ, ਇਕੱਠੇ ਜਿਹੇ ਕਰਕੇ ਇੱਕ ਫੋਟੋ ਖਿਚਾਈਏ।